ਇੱਕ ਕੇਂਦਰ ਸਰਕਾਰ ਦੇ ਗ੍ਰਹਿ ਵਿਭਾਗ ਨੇ ਉੱਤਰੀ ਭਾਰਤ ਦੇ ਸਾਰੇ ਸੂਬਿਆਂ ਦੇ ਮੁੱਖ ਸਕੱਤਰਾਂ ਨੂੰ ਚਿੱਠੀ ਲਿਖੀ ਹੈ ਬਾਰਾਂ ਤਰੀਕ ਨੂੰ ਐਸੇ ਮਹੀਨੇ ਨੂੰ, ਕਿ ਇਸ ਵਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਪ੍ਰਕਾਸ਼ ਉਤਸਵ ਸਮੇਂ ਜਿਹੜਾ ਪੱਚੀ ਨਵੰਬਰ ਨੂੰ ਜਥੇ ਜਿਹੜੇ ਆ ਉਹ ਪਾਕਿਸਤਾਨ ਨਹੀਂ ਭੇਜੇ ਜਾਣਗੇ। ਉਹ ਚਿੱਠੀ ਪੰਜਾਬ ਦੇ ਮੁੱਖ ਸਕੱਤਰ ਨੂੰ ਵੀ ਆਈ ਹੈ, ਹਰਿਆਣਾ ਵੀ, ਉਹਦੇ ਚ ਜੇ ਐਂਡ ਕੇ ਵੀ, ਹਿਮਾਚਲ, ਉੱਤਰਾਂਚਲ, ਯੂਪੀ, ਦਿੱਲੀ, ਸਾਰਿਆਂ ਨੂੰ ਕੱਢੀ ਗਈ। ਔਰ ਮੈਂ ਸਮਝਦਾ ਕਿ ਇਸ ਚਿੱਠੀ ਨੂੰ ਪੜ੍ਹਨ ਤੋਂ ਬਾਅਦ ਬਹੁਤ ਵੱਡੀ ਨਿਰਾਸ਼ਾ ਜਿਹੜੀ ਹੈ ਸਾਰੇ ਨਾਨਕ ਨਾਮ ਲੇਵਾ ਨੂੰ ਹੁੰਦੀ ਹੈ। ਦੇਸ਼ਾਂ ਦੇ ਆਪਸੀ ਸੰਬੰਧ ਜਿਹੜੇ ਆ ਉਹ ਕਈ ਵਾਰੀ ਤਣਾਅਪੂਰਨ ਹੋ ਜਾਂਦੇ। ਉਹਨਾਂ ਹਾਲਾਤਾਂ ਦੇ ਵਿੱਚ ਸੰਗਤਾਂ ਸਹਿਯੋਗ ਵੀ ਕਰਦੀਆਂ, ਪਰ ਹੁਣ ਜਦੋਂ ਹਾਲਾਤ ਨਾਰਮਲ ਹੋ ਰਹੇ ਨੇ, ਜਦੋਂ ਕ੍ਰਿਕਟ ਦੇ ਮੈਚ ਜਿਹੜੇ ਆ ਹਿੰਦੁਸਤਾਨ ਤੇ ਪਾਕਿਸਤਾਨ ਦੇ ਹੋ ਰਹੇ ਨੇ, ਤੇ ਫਿਰ ਜਿਹੜੀ ਦੇਸ਼ ਦੀ ਸਰਕਾਰ ਇਹ ਕਹੇ ਕਿ ਜਿਹੜੀ ਹੈ ਅਸੀਂ ਜਥੇ ਨਹੀਂ ਭੇਜਣੇ, ਇਹ ਮੈਂ ਸਮਝਦਾ ਬਹੁਤ ਮਾੜੀ ਜਿਹੜੀ ਪ੍ਰਵਿਰਤੀ ਹੈ। ਇਹ ਜਿਹੜੇ ਸੰਗਤ ਜਾਂਦੀ ਹੈ ਇੱਥੋਂ ਪਾਕਿਸਤਾਨ, ਉਹ ਅਰਦਾਸਾਂ ਕਰਦੀ ਹੈ ਗੁਰੂ ਨਾਨਕ ਸਾਹਿਬ ਦੇ ਪਾਵਨ ਉਹਨਾਂ ਦੇ ਜਨਮ ਸਥਾਨ ਤੇ, ਨਨਕਾਣਾ ਸਾਹਿਬ ਤੇ, ਦੇਸ਼ ਵਾਸਤੇ ਵੀ, ਸਾਰੀ ਮਾਨਵਤਾ ਵਾਸਤੇ, ਸਭ ਦੇ ਭਲੇ ਵਾਸਤੇ। ਔਰ ਇਹ ਚੀਜ਼ਾਂ ਤੇ ਜਿਹੜੀ ਕੜਵਾਹਟ ਹੈ ਉਹਨੂੰ ਘੱਟ ਕਰਨ ਵਾਸਤੇ ਹੁੰਦੀ ਹੈ। ਅਸੀਂ ਤਾਂ ਜਿਸ ਦਿਨ ਹੜ੍ਹਾਂ ਵਾਸਤੇ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਵਿੱਚ ਗਏ ਸੀ, ਉੱਥੇ ਵੀ ਖੜ੍ਹ ਕੇ ਸਾਰੀ ਸੰਗਤ ਦੇ ਨਾਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ, ਅਸਾਂ ਸਾਰਿਆਂ ਨੇ ਅਰਦਾਸ ਕੀਤੀ ਸੀ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਵੀ ਜਿਹੜਾ ਉਹ ਖੁੱਲ੍ਹੇ, ਕਿਉਂਕਿ ਜਦੋਂ ਹੜ੍ਹ ਆਏ ਸੀ ਤੇ ਤੁਸੀਂ ਦੇਖਿਆ ਹੋਣਾ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਜਿਹੜਾ ਦਰਬਾਰ ਸਾਹਿਬ ਹੈ, ਗੁਰਦੁਆਰਾ ਸਾਹਿਬ, ਉਹ ਬਹੁਤ ਜ਼ਿਆਦਾ ਪਾਣੀ ਉਹਦੇ ਅੰਦਰ ਭਰ ਗਿਆ ਸੀ ਤੇ ਸੰਗਤਾਂ ਜਾ ਤਾਂ ਨਹੀਂ ਸਕਦੀਆਂ ਸੀ, ਪਰ ਮਨ ਦੇ ਵਿੱਚ ਏਡੀ ਵੱਡੀ ਗਹਿਰੀ ਚਿੰਤਾ। ਉੱਥੇ ਸੰਗਤ ਨੂੰ ਅਸੀਂ ਦੇਖਿਆ ਖੇਤਾਂ ਨਾਲੋਂ ਵੀ, ਘਰਾਂ ਨਾਲੋਂ ਵੀ, ਆਪਣੇ ਨਾਲੋਂ ਗੁਰੂ ਘਰ ਦੀ ਚਿੰਤਾ ਸੀ। ਤੇ ਹੁਣ ਜਦੋਂ ਆਪ ਸੰਗਤਾਂ ਜਾਣ, ਖੁੱਲ੍ਹੇ ਦਰਸ਼ਨ ਦਿਦਾਰੇ ਕਰਨ, ਤੇ ਸੰਗਤਾਂ ਦੇ ਮਨ ਨੂੰ ਜਿਹੜੀ ਹੈ ਉਹ ਖੁਸ਼ੀ ਮਿਲਦੀ ਹੈ, ਸੰਗਤਾਂ ਜਾਂਦੀਆਂ ਅਰਦਾਸ ਕਰਦੀਆਂ। ਇਸ ਕਰਕੇ ਜਿਹੜੇ ਭਾਰਤ ਦੇ ਵਿਦੇਸ਼ ਮੰਤਰੀ ਆ ਉਹਨਾਂ ਨੂੰ ਪਾਕਿਸਤਾਨ ਦੀ ਸਰਕਾਰ ਦੇ ਨਾਲ ਟੇਕ ਅਪ ਕਰਨਾ ਚਾਹੀਦਾ ਇਮੀਡੀਏਟਲੀ, ਔਰ ਜਿਹੜੇ ਯਾਤਰੂ ਹੈ ਇਹਨਾਂ ਦੀ ਸੁਰੱਖਿਆ ਦਾ ਪ੍ਰਬੰਧ ਕਰਨਾ ਚਾਹੀਦਾ। ਜੇ ਕ੍ਰਿਕਟ ਦੀਆਂ ਟੀਮਾਂ ਦੇ ਪ੍ਰਬੰਧ ਹੁੰਦੇ ਆ ਐਡੇ ਵੱਡੇ, ਤੇ ਇੱਕ ਜਥੇ ਦੇ ਪ੍ਰਬੰਧ ਕਰਨੇ ਇੱਕ ਦੇਸ਼ ਵਾਸਤੇ ਕਿੱਡਾ ਕੁ ਵੱਡਾ ਕੰਮ ਹੁੰਦਾ। ਇਸ ਕਰਕੇ ਇਹ ਸੋਚ ਨੂੰ ਹੁਣ ਬਦਲਣ ਦੀ ਲੋੜ ਹੈ। ਇਹ ਨਹੀਂ ਕਿ ਜੇ ਬੰਦ ਹੋ ਗਏ ਤੇ ਹੁਣ ਸਾਰੀ ਉਮਰ ਵਾਸਤੇ ਬੰਦ ਹੋ ਗਏ। ਸਾਡੇ ਉਹ ਬਹੁਤ ਪਾਵਨ ਇਤਿਹਾਸਕ ਸਥਾਨ ਨੇ। ਹਰ ਗੁਰੂ ਘਰ ਦੇ ਵਿੱਚ ਸਵੇਰੇ ਉੱਠ ਕੇ ਜਿਹੜੇ ਆ ਗੁਰਦੁਆਰਾ ਨਨਕਾਣਾ ਸਾਹਿਬ ਤੇ ਹੋਰ ਜਿਹੜੇ ਪਾਵਨ ਸਥਾਨ ਨੇ, ਇਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰ ਦੀ ਅਰਦਾਸ ਹੁੰਦੀ ਹੈ। ਤੇ ਜੇ ਸੰਗਤ ਨੂੰ ਇਹ ਲੱਗ ਜੇ ਕਿ ਹੁਣ ਦੋ ਦੇਸ਼ਾਂ ਦਾ ਥੋੜ੍ਹਾ ਜਿਹਾ ਸੰਬੰਧ ਵਿਗੜ ਗਿਆ, ਸੰਬੰਧ ਕੈਨੇਡਾ ਨਾਲ ਵੀ ਵਿਗੜ ਗਿਆ ਸੀ, ਫਿਰ ਐਮਬੈਸੀਆਂ ਵੀ ਖੁੱਲ੍ਹੀਆਂ, ਫਿਰ ਵੀਜ਼ੇ ਵੀ ਸ਼ੁਰੂ ਹੋਏ, ਫਿਰ ਸਾਰਾ ਕੁਝ ਸ਼ੁਰੂ ਹੋਇਆ। ਤੇ ਇੱਥੇ ਵੀ ਉਹੀ ਅਪਰੋਚ ਹੋਣੀ ਚਾਹੀਦੀ ਹੈ। ਜਦੋਂ ਉਹਨਾਂ ਦਾ ਸਫਾਰਤਖਾਨਾ ਇੱਥੇ ਵੀ ਹੈ, ਸਾਡੇ ਅਫਸਰ ਉੱਥੇ ਵੀ ਹੈ ਨੇ, ਤੇ ਇਹ ਚੀਜ਼ਾਂ ਹੁਣ ਗੱਲਬਾਤ ਦੇ ਰਾਹੀਂ ਜਥੇ ਖੁੱਲ੍ਹਣੇ ਚਾਹੀਦੇ ਆ। ਮੈਂ ਤਾਂ ਕਹਿੰਦਾ ਵਪਾਰ ਵੀ ਖੁੱਲ੍ਹਣਾ ਚਾਹੀਦਾ। ਵਪਾਰ ਵੀ ਕਿਉਂ ਬੰਦ ਹੋਣ?
ਜਦੋਂ ਬਾਕੀ ਰਸਤਿਆਂ ਤੋਂ ਤੁਸੀਂ ਵਪਾਰ ਫਿਰ ਪਾਕਿਸਤਾਨ ਨਾਲ ਕਰੀ ਜਾਂਦੇ ਹੋ ਤੇ ਪੰਜਾਬ ਦਾ ਕੀ ਕਸੂਰ ਹੈ? ਇਹ ਵਪਾਰ ਵੀ ਖੁੱਲ੍ਹਣਾ ਚਾਹੀਦਾ, ਇਹ ਪੱਕੀਆਂ ਗੰਢਾਂ ਨਹੀਂ ਮਾਰਨੀਆਂ ਚਾਹੀਦੀਆਂ।
ਸੋ ਲੱਗਦਾ ਕਿ
ਠੀਕ ਹੈ, ਜਦੋਂ ਕਿਤੇ ਤਣਾਅ ਸੀ, ਪੰਜਾਬ ਦੇ ਲੋਕੀ, ਸਾਡੀ ਸੰਗਤ ਡਟ ਕੇ ਦੇਸ਼ ਨਾਲ ਖੜੀ।
ਲੱਗਦਾ ਕਿ ਪੰਜਾਬ ਦੇ ਨਾਲ ਜਾਣਬੁੱਝ ਕੇ ਕੋਈ ਵਿਤਕਰਾ ਹੋ ਰਿਹਾ। ਦਿਲਜੀਤ ਦੋਸਾਂਝ ਦੀ ਫਿਲਮ ਆਉਂਦੀ ਹੈ, ਉਹ ਆਪਰੇਸ਼ਨ ਸਿੰਦੂਰ ਦਾ ਹਵਾਲਾ ਦੇ ਕੇ ਹੁਣ ਰਿਲੀਜ਼ ਨਹੀਂ ਹੋਣ ਦਿੱਤਾ ਗਿਆ। ਹੁਣ ਤੁਸੀਂ ਕੋਰੀਡੋਰ ਦੀ ਵੀ ਗੱਲ ਕੀਤੀ, ਉਹ ਵੀ ਲੰਬੇ ਸਮੇਂ ਤੋਂ ਬੰਦ ਪਿਆ। ਤੇ ਤੀਜੀ ਚੀਜ਼ ਅੱਜ ਫਿਰ ਜਿਹੜੀ ਇਹ ਚਿੱਠੀ ਤੁਸੀਂ ਜਨਤਕ ਕੀਤੀ ਹੈ।
ਨਹੀਂ, ਦੇਖੋ, ਜਦੋਂ ਦਿਲਜੀਤ ਦੋਸਾਂਝ ਦੀ ਪਿਕਚਰ ਦੀ ਗੱਲ ਹੋਈ ਸੀ, ਅਸੀਂ ਤਾਂ ਉਦੋਂ ਵੀ ਬੋਲੇ ਸੀ ਵੀ ਇਹ ਜਿਹੜੇ ਕਲਾਕਾਰ ਲੋਕ ਹੁੰਦੇ ਆ, ਇਹ ਖਿਡਾਰੀ ਹੁੰਦੇ ਆ, ਇਹ ਤਾਂ ਅਮਨ ਸ਼ਾਂਤੀ ਦੇ ਅੰਬੈਸਡਰ ਹੁੰਦੇ।
ਜੀ ਜੀ
ਇਹ ਤਾਂ ਉਧਰ ਉਧਰ ਹੀ ਜਿਹੜੇ ਹੈਗੇ ਸਾਡਾ ਕਲਚਰ ਵੀ ਪ੍ਰਮੋਟ ਕਰਦੇ ਆ, ਸਾਡੀ ਭਾਸ਼ਾ ਵੀ ਪੰਜਾਬੀ ਨੂੰ ਪ੍ਰਮੋਟ ਕਰਦੇ ਆ, ਲੋਕਾਂ ਦੇ ਵਿੱਚ ਆਪਸੀ ਪਿਆਰ ਵੀ ਵਧਾਉਂਦੇ ਆ। ਤੇ ਇਹ ਤਾਂ ਹਮੇਸ਼ਾ ਹੀ ਜਿਹੜੀਆਂ ਇਹਨਾਂ ਦੇ ਉੱਤੇ ਸਰਹੱਦਾਂ ਦੇ ਬੈਰੀਅਰ ਨਹੀਂ ਲਾਏ ਜਾਂਦੇ। ਇਹ ਅਸੀਂ ਸੋਚ ਜਿਹੜੀ ਸ਼ੁਰੂ ਕਰਨੀ ਹੈ, ਇੱਕ ਬਹੁਤੀ ਵਧੀਆ ਉਸਾਰੂ ਸੋਚ ਨਹੀਂ ਹੈ। ਇਹਨਾਂ ਲੋਕਾਂ ਨੂੰ ਖੁੱਲ੍ਹੇ ਰਹਿਣ ਦੇਣਾ ਚਾਹੀਦਾ, ਕਿਉਂਕਿ ਇਹ ਹੀ ਪੁਲਾਂ ਦਾ ਕੰਮ ਕਰਦੇ ਆ ਅਲਟੀਮੇਟਲੀ। ਤੇ ਇਸੇ ਤਰ੍ਹਾਂ ਸੰਗਤ ਆ, ਸੰਗਤ ਜਾਂਦੀ ਆ, ਉੱਥੇ ਚੰਗਾ ਮਾਹੌਲ ਬਣਦਾ, ਉੱਥੋਂ ਆਉਂਦੇ ਆ ਲੋਕੀ ਇੱਧਰ ਆ ਕੇ ਉਹਨਾਂ ਬਾਰੇ ਅੱਛੀ ਗੱਲ ਕਰਦੇ ਆ, ਉਹਦੇ ਨਾਲ ਤਣਾਅ ਜਿਹੜਾ ਆਪਸੀ ਜਿਹੜੇ ਸ਼ੰਕੇ ਖੜੇ ਹੋਏ ਹੁੰਦੇ ਆ ਉਹ ਘਟਦੇ ਆ।
ਸਰਕਾਰ ਦਾ ਪੱਖਪਾਤੀ ਰਵੱਈਆ ਲੱਗਦਾ ਕਿ ਇਹਦੇ ਚ ਡੈਲੀਬਰੇਟਲੀ ਪੰਜਾਬ ਦੇ ਨਾਲ ਇਸ ਤਰ੍ਹਾਂ ਹੋ ਰਿਹਾ?
ਇਹ ਕੋਈ ਬਹੁਤਾ ਵਧੀਆ ਫੈਸਲਾ ਨਹੀਂ ਹੈ ਸਰਕਾਰ ਦਾ, ਸ਼ਲਾਘਾਯੋਗ ਫੈਸਲਾ ਨਹੀਂ ਕਿਹਾ ਜਾ ਸਕਦਾ ਕਿ ਇੱਕ ਚਿੱਠੀ ਤੁਸੀਂ ਸਾਰੇ ਸੂਬਿਆਂ ਦੇ ਜਿਹੜੇ ਹੈਗੇ ਆ, ਕਿਉਂਕਿ ਸਾਰੇ ਵੱਖ-ਵੱਖ ਦਿੱਲੀ ਤੋਂ ਵੀ ਜਥੇ ਜਾਂਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਜਥੇ ਜਾਂਦੇ ਆ, ਹੋਰ ਸਟੇਟਾਂ ਤੋਂ ਵੀ ਜਾਂਦੇ ਆ।
ਜੀ
ਤੁਸੀਂ ਇੱਕ ਚਿੱਠੀ ਲਿਖ ਕੇ ਤੇ ਗ੍ਰਹਿ ਮੰਤਰਾਲੇ ਦੇ ਲੈਵਲ ਤੇ ਤੇ ਸਾਰਿਆਂ ਨੂੰ ਐਡਵਾਈਜ਼ਰੀ ਇਸ਼ੂ ਕਰ ਦਿਓ ਕਿ ਨਹੀਂ ਜਾਣਾ। ਕਾਰਨ ਕੀ ਹੈ, ਨਹੀਂ ਕਿਉਂ ਨਹੀਂ ਜਾਣਾ? ਫਿਰ ਤੁਸੀਂ ਮੈਚ ਖੇਡੀ ਜਾਓ ਤੇ ਜਿਹੜੀ ਧਾਰਮਿਕ ਲੋਕਾਂ ਦੀ ਭਾਵਨਾ ਹੈ, ਇਹਦੀ ਵੀ ਬਹੁਤ ਵੱਡੀ ਵੈਲਿਊ ਹੁੰਦੀ ਹੈ। ਅਸੀਂ ਮੈਚ ਦੇ ਵੀ ਹੱਕ 'ਚ ਹਾਂ ਕਿ ਚੰਗਾ ਹੋਇਆ ਮੈਚ ਦੇ ਕੋਈ ਅਸੀਂ ਖਿਲਾਫ ਨਹੀਂ, ਇੱਥੇ ਕਿਹਾ ਸੀ welcome ਕੀਤਾ ਸੀ, ਬਹੁਤ ਚੰਗੀ ਗੱਲ, ਇਹ ਚੀਜ਼ਾਂ ਹੁੰਦੀਆਂ ਰਹਿਣੀਆਂ ਚਾਹੀਦੀਆਂ।
ਜੀ
ਪਰ ਆਹ ਜਿਹੜੀਆਂ ਧਾਰਮਿਕ ਚੀਜ਼ਾਂ ਨੇ ਇਹ ਵੀ ਇੰਪੋਰਟੈਂਟ ਨੇ, ਇਹ ਵੀ ਹੋਣੀ ਚਾਹੀਦੀ।
ਤੁਸੀਂ ਪੂਰੇ ਪੰਜਾਬ ਦੇ ਵਿੱਚ ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਆਪ ਵੀ ਘੁੰਮੇ, ਸੁਖਬੀਰ ਬਾਦਲ ਵੀ ਲਗਾਤਾਰ ਜਿਹੜੇ ਘੁੰਮ ਰਹੇ, ਮਦਦ ਕਰ ਰਹੇ। ਸਰਕਾਰ ਦੇ ਜੋ ਕੰਮ ਸੀ, ਲੱਗਦਾ ਕਿ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਗਈ ਹੈ?
ਦੇਖੋ, ਪਹਿਲੀ ਤਾਂ ਗੱਲ ਹੈ ਕਿ ਮੁਸੀਬਤ ਬਹੁਤ ਵੱਡੀ ਹੈ ਔਰ ਦੂਜੀ ਗੱਲ ਹੈ ਕਿ ਗਲਤੀਆਂ ਬਹੁਤੀਆਂ ਸਰਕਾਰਾਂ ਦੀਆਂ।
ਜੀ ਜੀ
ਇਹ ਤਾਂ ਹੁਣ ਮੰਨਣ ਨਾ ਮੰਨਣ, ਮੈਨ ਮੇਡ ਸਮੱਸਿਆ ਜ਼ਿਆਦਾ, ਕੁਦਰਤੀ ਘੱਟ। ਔਰ ਇਹੋ ਜਿਹੀ ਵਿਪਤਾ ਦੇ ਵੇਲੇ ਜਿਹੜੀ ਹੈ ਸੂਬੇ ਦਾ ਔਰ ਕੇਂਦਰ ਦਾ ਚੰਗਾ ਰਾਬਤਾ ਨਾ ਹੋਣਾ, ਇੱਕ ਦੂਜੇ ਨੂੰ ਨੀਵਾਂ ਦਿਖਾਉਣ ਵਾਲੀ ਜਿਹੜੀ ਰਾਜਨੀਤੀ ਹੈ, ਉਹਦੇ ਨਾਲ ਸਜ਼ਾ ਮਿਲ ਰਹੀ ਹੈ ਪੰਜਾਬ ਦੇ ਹੜ੍ਹ ਪ੍ਰਭਾਵਿਤ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ, ਖੇਤ ਮਜ਼ਦੂਰ ਨੇ, ਗਰੀਬ ਲੋਕ ਨੇ, ਦੁਕਾਨਦਾਰ ਨੇ, ਉਹਨਾਂ ਇਲਾਕਿਆਂ ਦੇ ਨਿਵਾਸੀ ਨੇ।
ਹੂੰ
ਕਿਉਂਕਿ ਇਹੋ ਜਿਹੇ ਵੇਲੇ ਤਾਂ ਚਾਹੀਦਾ ਜੇ ਮਤਭੇਦ ਹੋਣ ਵੀ, ਜੇ ਸਰਕਾਰਾਂ ਵੱਖਰੀਆਂ ਪਾਰਟੀਆਂ ਦੇ ਵੀ ਹੋਣ, ਤੇ ਸੂਬੇ ਦੀ ਸਰਕਾਰ ਦਾ ਵੀ ਫਰਜ਼ ਬਣਦਾ ਕਿ ਪੂਰਾ ਪ੍ਰਾਈਮ ਮਿਨਿਸਟਰ ਨੂੰ ਭਰੋਸੇ 'ਚ ਲੈ ਕੇ ਤੇ ਪੂਰੀ ਇੱਜ਼ਤ ਮਾਨ ਦੇ ਨਾਲ ਆਪਣਾ ਕੇਸ ਲੋਕਾਂ ਦਾ ਉਹਨਾਂ ਅੱਗੇ ਰੱਖੇ। ਉਹਨਾਂ ਨੇ ਵੀ ਆਪਣਾ ਪੱਖ ਪੂਰਾ ਨਹੀਂ ਕੀਤਾ। ਪ੍ਰਧਾਨ ਮੰਤਰੀ ਆਏ ਤੇ ਮੁੱਖ ਮੰਤਰੀ ਸਾਹਿਬ ਤਾਂ ਹਸਪਤਾਲ ਦਾਖਲ ਸੀ, ਚਲੋ ਮੈਂ ਮੰਨ ਲੈਣਾ ਕਿ ਸਿਹਤ ਕਿਸੇ ਦੀ ਵਿਗੜ ਸਕਦੀ, ਤੇ ਵਿੱਤ ਮੰਤਰੀ ਸਾਹਿਬ ਕੀ ਕਰ ਰਹੇ ਸੀ? ਇੱਕ ਸਨਮਾਨ ਹੁੰਦਾ, ਪ੍ਰਧਾਨ ਮੰਤਰੀ ਤੁਹਾਡੀ ਸਟੇਟ 'ਚ ਆ ਰਹੇ, ਵੱਡੀ ਬਿਪਤਾ ਵੇਲੇ ਆ ਰਿਹਾ, ਤੁਸੀਂ ਕੁਝ ਲੈਣਾ, ਤੁਸੀਂ ਦੂਜੇ ਮੰਤਰੀਆਂ ਦੇ ਨਾਲ ਵਿੱਤ ਮੰਤਰੀ ਸਾਹਿਬ ਨੂੰ ਕਿਉਂ ਨਹੀਂ ਭੇਜ ਸਕਦੇ?
ਜੀ
ਆ ਜਿਹੜਾ ਬਾਰਾਂ ਹਜ਼ਾਰ ਕਰੋੜ ਦਾ ਰੌਲਾ ਪਿਆ, ਫਿਰ ਵਿੱਤ ਮੰਤਰੀ ਸਾਹਿਬ ਤਾਂ ਸਭ ਤੋਂ ਵਧੀਆ ਪੋਜੀਸ਼ਨ ਦੇ ਵਿੱਚ ਸਨ ਕਿ ਉਹ ਐਕਸਪਲੇਨ ਕਰਦੇ ਪ੍ਰਧਾਨ ਮੰਤਰੀ ਨੂੰ ਕਿ ਬਾਰਾਂ ਹਜ਼ਾਰ ਹੈ ਕਿ ਨਹੀਂ ਹੈ। ਉੱਥੇ ਤੁਸੀਂ ਸੀਰੀਅਸ ਨਹੀਂ ਦਿਖਾਈ ਤੇ ਉਹਦਾ ਫਿਰ ਪ੍ਰਧਾਨ ਮੰਤਰੀ ਜੀ ਦਾ ਵੀ ਰਿਸਪੌਂਸ ਉਸੇ ਤਰੀਕੇ ਦਾ ਹੀ। ਉਹ ਸੋਲਾਂ ਸੌ ਕਰੋੜ ਦੇ ਕੇ ਤੇ ਕਹਿੰਦੇ ਜੀ ਬਾਕੀ ਤੁਹਾਡੇ ਕੋਲ ਹੈਗਾ।
ਹੂੰ
ਉਹਦੀ ਹੁਣ ਸਜ਼ਾ ਮਿਲ ਰਹੀ ਹੈ ਸਾਨੂੰ ਲੋਕਾਂ ਨੂੰ। ਇਸ ਕਰਕੇ ਇਹ ਜਿਹੜਾ ਇਸ ਵੇਲੇ ਜੋ ਤਾਲਮੇਲ ਹੋਣਾ ਚਾਹੀਦਾ ਸੀ, ਲੋਕੀ ਦੇਖੋ ਸਾਰੇ ਸੂਬਿਆਂ ਤੋਂ ਆ ਕੇ, ਦੂਜੇ ਧਰਮਾਂ ਤੋਂ ਆ ਕੇ ਲੋਕੀ ਉੱਥੇ ਪੀੜਤਾਂ ਦੀ ਸੇਵਾ ਕਰ ਰਹੇ। ਸ਼੍ਰੋਮਣੀ ਅਕਾਲੀ ਦਲ ਡਟ ਕੇ ਪਹਿਲੇ ਦਿਨ ਤੋਂ, ਪ੍ਰਧਾਨ ਸਾਹਿਬ ਸਾਡੇ ਜਿੱਥੇ ਬੰਦ ਬਣਦੇ ਆ, ਜਿੱਥੇ ਹੋਰ ਕੋਈ ਦਿੱਕਤ ਹੈ, ਆਪ ਅਸੀਂ ਸਾਰੇ ਜਾ ਰਹੇ ਹਾਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਰਾ ਹੀ ਪੂਰਾ ਟਿੱਲ ਉਹਨਾਂ ਦਾ ਲੱਗਿਆ ਹੋਇਆ ਕਿ ਲੰਗਰ ਤੋਂ ਲੈ ਕੇ ਹਰ ਤਰ੍ਹਾਂ ਦੀ ਜੋ ਸੇਵਾ ਉਹ ਕਰ ਸਕਦੇ ਆ, ਉਹ ਕਰ ਰਹੇ ਆ। ਬਾਕੀ ਧਾਰਮਿਕ ਸੰਤ ਮਹਾਂਪੁਰਖ ਉੱਤੇ ਬੰਨਾਂ ਦੇ ਉੱਤੇ ਬੈਠ ਕੇ ਦਿਨ ਰਾਤ ਤੇ ਲੋਕਾਂ ਦੀ ਤਕਲੀਫ ਘਟਾਉਣ ਦੀ ਕੋਸ਼ਿਸ਼ ਕਰ ਰਹੇ ਆ। ਬਾਕੀ ਸਮਾਜ ਸੇਵੀ ਜਥੇਬੰਦੀਆਂ ਹੋਰ ਬਹੁਤ ਲੱਗੀਆਂ ਤੇ ਜਿਨ੍ਹਾਂ ਦਾ ਵੱਡਾ ਰੋਲ ਹੈ, ਜਿਨ੍ਹਾਂ ਨੇ ਅਸਲੀ ਡਿਊਟੀ ਹੈ, ਸੰਵਿਧਾਨਕ ਡਿਊਟੀ ਹੈ ਜਿਨ੍ਹਾਂ ਦੀ, ਤੇ ਉਹ ਆਪਣੀ ਨਾ ਪੂਰੀ ਕਰਨ। ਉਹ ਬੀਜੇਪੀ ਦੇ ਮੰਤਰੀ ਹੁਣ ਆਈ ਜਾਂਦੇ ਆ, ਉਹ ਪ੍ਰੈਸ ਕਾਨਫਰੰਸ ਨਾਲ ਢਿੱਡ ਨਹੀਂ ਭਰਦਾ।
ਜੀ
ਨਾਲ ਜਿਹੜੀ ਬੈਠ ਕੇ ਸੂਬੇ ਨਾਲ ਗੱਲ ਵੀ ਕਰੋ, ਬਾਰਾਂ ਹਜ਼ਾਰ ਕਰੋੜ ਜਾਰੀ ਕਿਉਂ ਨਹੀਂ ਹੋਇਆ? ਤੁਸੀਂ ਪ੍ਰਧਾਨ ਮੰਤਰੀ ਜੀ ਕੋਲ ਇੰਨਾ ਟਾਈਮ ਨਹੀਂ ਸੀ, ਤੁਸੀਂ ਇੰਨੇ ਜਣੇ ਮੰਤਰੀ ਆਏ ਹੋ, ਤੁਸੀਂ ਮੁੱਖ ਮੰਤਰੀ ਨਾਲ ਹੁਣ ਉਹ ਠੀਕ ਠਾਕ ਨੇ, ਬਹਿ ਕੇ ਗੱਲ ਕਰ ਲਓ ਵੀ ਪੈਸਾ ਦੀ ਕੀ ਦਿੱਕਤ ਹੈ, ਜਾ ਕੇ ਪ੍ਰਧਾਨ ਮੰਤਰੀ ਜੀ ਨੂੰ ਦੱਸੋ। ਫਿਰ ਤਾਂ ਅਸੀਂ ਸੋਚੀਏ ਵੀ ਤੁਸੀਂ ਹਮਦਰਦੀ ਕਰਨ ਆਏ ਹੋ, ਤੇ ਨਹੀਂ ਤਾਂ ਫਿਰ ਇਹ ਤਾਂ ਫਿਰ ਡਰਾਮਾ ਜਿਹਾ ਲੱਗਦਾ ਨਾ
ਪੋਲਿਟਿਕਸ ਹੋ ਰਹੀ ਹੈ, ਕਿਉਂਕਿ ਵਿੱਤ ਮੰਤਰੀ ਵੀ ਆਏ ਸੀ ਇੱਥੇ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ, ਅਸੀਂ ਇਹੀ ਸਵਾਲ ਪੁੱਛਿਆ ਬਾਰਾਂ ਹਜ਼ਾਰ ਕਰੋੜ ਦਾ, ਉਹ ਕਹਿੰਦੇ ਕਿ ਕੇਂਦਰ ਦੀ ਭਾਜਪਾ ਸਰਕਾਰ ਲੋਕਾਂ ਦੀ ਦੀਆਂ ਲਾਸ਼ਾਂ ਦੇ ਉੱਪਰ ਰਾਜਨੀਤੀ ਕਰ ਰਹੀ ਹੈ। ਦੋਨੋਂ ਪਾਸੇ ਪੋਲਿਟਿਕਸ ਹੋ ਰਹੀ ਹੈ।
ਵੀ ਇਹ ਵੀ ਇਹੋ ਕੁਝ ਕਰ ਰਹੇ, ਕੀ ਕਰ ਰਹੇ।
ਹੂੰ
ਹੁਣ ਬਾਰਾਂ ਹਜ਼ਾਰ ਕਰੋੜ ਇਹਨਾਂ ਕੋਲੇ ਕੈਗ ਦੀ ਰਿਪੋਰਟ ਹੈ।
ਜੀ
ਕੈਗ ਦੀ ਰਿਪੋਰਟ ਤਾਂ ਇਹਨਾਂ ਨੇ ਆਪ ਪੰਜਾਬ ਸਰਕਾਰ ਨੇ ਵਿਧਾਨ ਸਭਾ 'ਚ ਪੇਸ਼ ਕੀਤੀ। ਉਹਦੇ ਵਿੱਚ ਜਦੋਂ ਪੈਸੇ ਜਿਹੜੇ ਆ ਸਾਫ਼ ਸਾਬਤ ਹੁੰਦਾ ਕਿ ਤੁਸੀਂ ਕਿਤੇ ਉੱਥੇ ਉਸ ਥਾਂ ਤੇ ਵਰਤਿਆ ਜਿੱਥੇ ਤੁਸੀਂ ਅਧਿਕਾਰਤ ਨਹੀਂ ਸੀ, ਇਸੇ ਕਰਕੇ ਹੁਣ ਤੁਸੀਂ ਰਿਲੀਜ਼ ਨਹੀਂ ਕਰ ਸਕਦੇ।
ਜੀ
ਇਹ ਪੈਸੇ ਜਿਹੜੇ ਹੁੰਦੇ ਨੇ, ਜਿਹੜਾ ਡਿਜ਼ਾਸਟਰ ਮੈਨੇਜਮੈਂਟ ਐਕਟ ਹੈ ਦੋ ਹਜ਼ਾਰ ਪੰਜ ਦਾ, ਉਹਦੇ ਮੁਤਾਬਕ ਕਿਤੇ ਵੀ ਹੋਰ ਡਾਇਵਰਟ ਨਹੀਂ ਕੀਤੇ ਜਾ ਸਕਦੇ। ਇਹ ਜੇ ਨਾ ਲੋੜ ਹੋਵੇ ਤੇ ਬੈਂਕਾਂ 'ਚ ਪਏ ਰਹਿੰਦੇ ਨੇ, ਇਹਦਾ ਵਿਆਜ ਵੀ ਜਿਹੜਾ ਹੋਵੇ ਉਹਦੇ ਵਿੱਚ ਐਡ ਹੁੰਦਾ ਰਹਿੰਦਾ। ਤੇ ਇਹਨਾਂ ਨੇ ਕਿਸੇ ਹੋਰ ਕੰਮ ਵਾਸਤੇ ਵਰਤ ਲਏ, ਇਹਨਾਂ ਨੂੰ ਤਾਂ ਇਸ਼ਤਿਹਾਰਾਂ ਵਾਸਤੇ ਹੋ ਸਕਦਾ ਵਰਤ ਲਏ ਹੋਣ, ਇਹਨਾਂ ਦੀ ਜਿਹੜੀ ਆਦਤ ਹੈ।
ਤੇ ਹੁਣ ਇਹਨਾਂ ਕੋਲ ਪੈਸਾ ਹੈ ਨਹੀਂ। ਇਹ ਗੱਲ ਉਧਰ ਪ੍ਰਧਾਨ ਮੰਤਰੀ ਜੀ ਨਾਲ ਉੱਥੇ ਬੈਠ ਕੇ ਕਲੀਅਰ ਹੋ ਜਾਣੀ ਚਾਹੀਦੀ ਸੀ। ਔਰ ਪ੍ਰਧਾਨ ਮੰਤਰੀ ਜੀ ਨੂੰ ਵੀ ਚਾਹੀਦਾ ਸੀ ਕਿ ਇਹਨਾਂ ਦੀਆਂ ਗਲਤੀਆਂ ਕਰਕੇ ਹੁਣ ਬਾਰਾਂ ਹਜ਼ਾਰ ਕਰੋੜ ਇਹਨਾਂ ਨੂੰ ਦੇ ਕੇ ਉਹਦੀ ਜਿਹੜੀ ਇਹਨਾਂ ਦੀ ਸਜ਼ਾ ਬਣਦੀ ਉਹਨਾਂ ਨੂੰ ਬਾਅਦ ਚ ਦਿਓ। ਜਿਹੜੇ ਅਫਸਰਾਂ ਨੇ ਕਿਉਂ ਡਿਵਰਟ ਕੀਤਾ ਰੂਲ ਤੋਂ ਬਾਹਰ ਜਾ ਕੇ, ਮਿਨਿਸਟਰਾਂ ਦਾ ਵੀ ਤਾਂ ਹੈ, ਸਰਕਾਰ ਵੀ ਜ਼ਿੰਮੇਵਾਰ ਹੈ ਤੇ ਅਫਸਰ ਵੀ ਜ਼ਿੰਮੇਵਾਰ।
ਰਾਹੁਲ ਗਾਂਧੀ ਵੀ ਦੌਰਾ ਕਰ ਰਹੇ ਸੀ ਪੰਜਾਬ ਦਾ।
ਚਲੋ ਕੋਈ ਆਵੇ, ਮੈਂ ਤਾਂ ਕਹਿੰਦਾ ਵੀ ਸਾਰਿਆਂ ਨੂੰ ਆਉਣਾ ਚਾਹੀਦਾ। ਲੋਕਾਂ ਦੀ ਮੌਕੇ ਤੇ ਆ ਕੇ ਜਦੋਂ ਕੋਈ ਜਾਂਦਾ, ਤੁਹਾਨੂੰ ਅਸਲੀ ਤਸਵੀਰ ਜਿਹੜੀ ਆ ਉੱਥੇ ਖੜ ਕੇ ਲੋਕਾਂ ਦੇ ਵਿੱਚ ਨਜ਼ਰ ਆਉਂਦੀ ਆ। ਪਰ ਸਾਰਿਆਂ ਨੂੰ ਸਾਫ਼ ਮਨ ਦੇ ਨਾਲ ਜਾਣਾ ਚਾਹੀਦਾ, ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ। ਰਾਜਨੀਤੀ ਛੋਟੀ ਜਿਹੜੀ ਆ ਉਹ ਕਿਸੇ ਨੂੰ ਨਹੀਂ ਕਰਨੀ ਚਾਹੀਦੀ। ਜਾਵੇ ਜਿਹੜਾ ਮਰਜ਼ੀ, ਸਾਰਿਆਂ ਦਾ ਫਰਜ਼ ਬਣਦਾ ਜਾਣ, ਲੋਕਾਂ ਦੇ ਕੋਲ ਜਿਹੜੀ ਹਾਲ ਚਾਲ ਪੁੱਛਣ, ਜੋ ਕਰ ਸਕਦੇ ਆ ਪਾਰਟੀ ਵੱਲੋਂ ਉਹ ਵੀ ਕਰਨ, ਜੋ ਆਵਾਜ਼ ਉਠਾ ਸਕਦੇ ਉਹਨਾਂ ਵਾਸਤੇ ਉਹ ਵੀ ਉਠਾਉਣ।
ਸਰ, ਸ਼੍ਰੋਮਣੀ ਕਮੇਟੀ ਦੇ ਪੈਸੇ ਅਕਾਲੀ ਦਲ ਵੱਲੋਂ ਖਰਚ ਕਰਨ ਦੀ ਵਾਰ-ਵਾਰ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਉਹਦੇ ਬਾਰੇ ਕੀ?
ਐਕਚੁਅਲੀ ਇਹ ਹੈ ਕਿ ਕੁਝ ਬੰਦਿਆਂ ਨੂੰ ਐਡੇ ਵੱਡੇ ਸੰਕਟ ਦੇ ਵਿੱਚ ਵੀ ਸਿਵਾਏ ਰਾਜਨੀਤੀ ਤੋਂ ਕੁਝ ਨਹੀਂ ਨਜ਼ਰ ਆਉਂਦਾ। ਹੁਣ ਸ਼੍ਰੋਮਣੀ ਅਕਾਲੀ ਦਲ ਦਾ ਕਸੂਰ ਸਿਰਫ ਇੰਨਾ ਹੈ ਕਿ ਅਸੀਂ ਦੇਖਿਆ ਕਿ ਸਾਡੇ ਲੋਕਾਂ ਦੇ ਉੱਤੇ ਵੱਡਾ ਸੰਕਟ ਆ ਗਿਆ ਤੇ ਸਾਡੇ ਪ੍ਰਧਾਨ ਸਾਰੀ ਆਪਣੀ ਟੀਮ ਲੈ ਕੇ ਉਹ ਜੂਝ ਪਏ ਵਿੱਚ ਜਾ ਕੇ ਲੋਕਾਂ ਦੇ, ਤੇ ਜੋ ਲੋਕਾਂ ਨੇ ਉਹਨਾਂ ਤੋਂ ਆਸ ਕੀਤੀ ਉਹਨਾਂ ਨੇ ਉਹਨਾਂ ਦੀ ਪੂਰੀ ਕਰਨ ਦੀ ਕੋਸ਼ਿਸ਼ ਕੀਤੀ, ਜੋ ਇਨਸਾਨੀ ਫਰਜ਼ ਬਣਦਾ। ਔਰ ਉਹਦੇ ਵਾਸਤੇ ਪਾਰਟੀ ਨੂੰ ਕੋਈ ਘਾਟਾ ਨਹੀਂ ਹੈ ਫੰਡਾਂ ਦਾ। ਆਪ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਰੱਬ ਦੀ ਪਰਿਵਾਰ ਤੇ ਬਖਸ਼ਿਸ਼ ਹੈ। ਤੇ ਅੱਧੀ ਜ਼ਬਾਨ ਨਾਲ ਜਦੋਂ ਪਤਾ ਹੋਵੇ ਕਿ ਪ੍ਰਧਾਨ ਠੀਕ ਕੰਮ ਵਾਸਤੇ ਤੁਹਾਨੂੰ ਆਵਾਜ਼ ਮਾਰ ਰਿਹਾ, ਲੋਕ ਸਾਰੇ ਨਾਲ ਖੜੇ ਨੇ। ਤੇ ਇਸ ਗੱਲ ਨੂੰ ਇਹ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੈਸੇ ਵਰਤ ਰਹੇ ਆ, ਤੁਸੀਂ ਦੱਸੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਆਪ ਪ੍ਰਧਾਨ ਸਾਹਿਬ ਨੇ ਵੀਹ ਕਰੋੜ ਦਾ ਬਜਟ ਇਸ ਕੰਮ ਵਾਸਤੇ ਰੱਖ ਦਿੱਤਾ, ਕਿਉਂਕਿ ਸ਼੍ਰੋਮਣੀ ਕਮੇਟੀ ਕਿਸਾਨੀ ਦੇ ਉੱਤੇ, ਖੇਤ ਮਜ਼ਦੂਰ ਦੇ ਉੱਤੇ, ਗਰੀਬ ਲੋਕਾਂ ਤੇ ਐਡਾ ਵੱਡਾ ਸੰਕਟ ਆਵੇ ਤਾਂ ਇਹ ਜਿਹੜਾ ਹੈਗਾ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇਹ ਤਾਂ ਸਾਡੇ ਗੁਰੂ ਦਾ ਸਿਧਾਂਤ ਹੈ। ਜਦੋਂ ਕਿਸਾਨ ਖੇਤੀ ਕਰਦਾ ਹੈ ਤੇ ਫਸਲ ਪੱਕਣ ਤੋਂ ਬਾਅਦ ਪਹਿਲਾਂ ਉਹ ਗੁਰੂ ਘਰ ਦਾ ਹਿੱਸਾ ਜਿਹੜਾ ਲੰਗਰ ਦੇ ਵਿੱਚ ਜਾ ਕੇ ਪਹਿਲੇ ਦਿਨ ਪਾਉਂਦਾ, ਔਰ ਸਾਰੇ ਲੰਗਰ ਜਿਹੜੇ ਚੱਲਦੇ ਨੇ ਇਹ ਉਹਦੀ ਕਿਰਤ ਕਮਾਈ ਆਪ ਉਹ ਆ ਕੇ ਸਭ ਤੋਂ ਪਹਿਲਾਂ ਭੇਟ ਕਰਦਾ। ਕੋਈ ਦਰਬਾਰ ਸਾਹਿਬ ਜਾਵੇ, ਕੋਈ ਨੇੜੇ ਤੇ ਜਿਹੜੇ ਧਾਰਮਿਕ ਸਥਾਨ ਤੇ ਜਾਵੇ, ਘਰ ਕਣਕ ਆਉਂਦੀ ਹੈ ਤੇ ਮਾਤਾਵਾਂ ਜਿਹੜੀ ਹੈ ਥਾਲ 'ਚ ਪਾ ਕੇ ਢੱਕ ਕੇ ਬਕਾਇਦਾ ਸ਼ੁਕਰਾਨਾ ਕਰਨ ਵਾਸਤੇ ਗੁਰੂ ਘਰ ਪਹਿਲਾਂ ਮੱਥਾ ਟੇਕ ਕੇ ਆਉਂਦੀ ਹੈ, ਫਿਰ ਕੋਈ ਹੋਰ ਕਾਰਜ ਕਰਦੀ। ਤੇ ਉਹਨਾਂ ਲੋਕਾਂ ਤੇ ਮੁਸੀਬਤ ਹੋਵੇ ਤੇ ਐਸਜੀਪੀਸੀ ਨਾ ਆਪਣੇ ਫਰਜ਼ ਅਦਾ ਕਰੇ। ਹੁਣ ਉਹਨਾਂ ਨੇ ਅੱਠ ਲੱਖ ਲੀਟਰ ਡੀਜ਼ਲ ਕਿਹਾ ਕਿ ਜਿਹੜੀ ਅੱਗੋਂ ਆਉਣ ਵਾਲੇ ਸਮੇਂ ਦੀ ਵਿਜ਼ਨ ਰੱਖ ਕੇ ਕਿ ਹਾਲੇ ਜਿਹੜਾ ਪਾਣੀ ਕੱਢਣ ਵਾਸਤੇ ਵੀ ਲੋੜ ਪੈਣੀ ਹੈ, ਬਿਜਾਈ ਵਾਸਤੇ ਵੀ ਲੋੜ ਪੈਣੀ ਹੈ, ਬੰਨ੍ਹਣ ਵਾਸਤੇ ਵੀ ਲੋੜ ਪੈਣੀ ਹੈ। ਤੇ ਇਹ ਹਾਲੇ ਜਿਹੜੀ ਹੈਗੀ ਹੈ ਸਾਡੇ ਪ੍ਰਧਾਨ ਸਾਹਿਬ ਦੀਆਂ ਜਿਹੜੀਆਂ ਅਨਾਉਂਸਮੈਂਟ ਹੈ ਉਹਨੂੰ ਹੀ ਜੋੜ ਕੇ ਐਸਜੀਪੀਸੀ ਨਾਲ ਬੈਠ ਗਏ।
ਇਹ ਜਿਹੜੀ ਮਾਨਸਿਕਤਾ ਹੈ ਬਹੁਤ ਮਾੜੀ ਹੈ। ਤੁਸੀਂ ਦੋਸ਼ ਲਾਉਣੇ ਆ ਰਾਜਨੀਤਿਕ, ਅੱਗੇ ਬਥੇਰੇ ਲਾ ਲਏ, ਫਿਰ ਆ ਦਸ ਕੁ ਦਿਨ ਚੁੱਪ ਕਰ ਜਾਓ, ਆ ਲੋਕਾਂ ਦਾ ਸੰਕਟ ਵਾਲਾ ਕੰਮ ਨਿਕਲਣਾ ਤਾਂ ਫਿਰ ਲਾ ਲਏ। ਪਰ ਇਹ ਇੱਕ ਦਿਨ ਟਿਕ ਨਹੀਂ ਸਕਦੇ। ਇਹਨਾਂ ਦੀ ਏਜੰਸੀਆਂ ਦੀ ਜਿਹੜੀ ਪਿੱਛੇ ਹੁੰਦੀ ਹੈ ਨਾ ਟ੍ਰੇਨਿੰਗ, ਉਹ ਟਿਕ ਕੇ ਨਹੀਂ ਇਹਨਾਂ ਨੂੰ ਬਹਿਣ ਦਿੰਦੇ ਵੀ ਇਹ ਦੇਖੋ ਵੀ ਉਹ ਕੰਮ ਚੰਗਾ ਕਰ ਰਿਹਾ, ਤੁਸੀਂ ਇਹਨੂੰ ਕਿਸੇ ਤਰੀਕੇ ਨਿਊਟਰਲਾਈਜ਼ ਕਰਨਾ। ਉਹ ਮਹਾਰਾਜ ਨੇ ਦੀ ਡਿਊਟੀ ਲੱਗੀ ਹੈ, ਚੰਗਾ ਨਜ਼ਰ ਨਹੀਂ ਲੱਗਦੀ, ਥੋੜੇ ਬਹੁਤੇ ਨਜ਼ਰ ਵੱਟੂ ਵੀ ਚਾਹੀਦੇ ਆ। ਇਹ ਆਪਣਾ ਕੰਮ ਕਰੀ ਜਾਣ, ਅਸੀਂ ਆਪਣਾ ਕੰਮ ਕਰੀ ਜਾਣਾ, ਰਲ ਮਿਲ ਕੇ ਕੰਮ ਚੱਲਦਾ ਰਹਿਣਾ ਚਾਹੀਦਾ।
ਠੀਕ ਹੈ।